ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Ekta Lehar, ਮੈਂ ਤੁਹਾਡਾ ਆਪਣਾ ਪੰਕਜ ਬਜਾਜ। ਅੱਜ ਅਸੀਂ ਪਹੁੰਚਿਆ ਪਿੰਡ ਨਵਾਂ ਪਿੰਡ ਜੱਟਾਂ, ਜਿੱਥੇ ਕਿ ਇੱਕ ਅੱਖਾਂ ਦਾ ਮੁਫਤ ਚੈੱਕਅਪ ਕੈਂਪ, ਆਪਰੇਸ਼ਨ ਅਤੇ ਜਨਰਲ ਮੈਡੀਕਲ ਕੈਂਪ। ਪੁਰਸ਼ੋਤਮ ਕੁਮਾਰ ਮੱਲੀ, ਮੱਲੀ ਵੈਲਫੇਅਰ ਸੋਸਾਇਟੀ ਮੇਰੇ ਨਾਲ ਹੀ ਮੌਜੂਦ ਹਨ। ਆਓ ਗੱਲਬਾਤ ਉਹਨਾਂ ਨਾਲ ਕਰਦੇ ਹਾਂ।
ਅੱਜ 20 ਜੁਲਾਈ ਦਿਨ ਐਤਵਾਰ ਨਵਾਂ ਪਿੰਡ ਜੱਟਾਂ ਵਿਖੇ ਮੱਲੀ ਵੈਲਫੇਅਰ ਸੋਸਾਇਟੀ ਵੱਲੋਂ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਲੋਕਾਂ ਦਾ ਫ੍ਰੀ ਇਲਾਜ ਕੀਤਾ ਜਾਵੇਗਾ। ਅੱਖਾਂ ਦੇ ਆਪਰੇਸ਼ਨ, ਗੋਡਿਆਂ ਦੇ, ਚੂਲਿਆਂ ਦੇ, ਪੱਥਰੀਆਂ ਦਾ, ਪਿੱਤੇ ਦੀ ਪੱਥਰੀ ਚਾਹੇ ਗੁਰਦੇ ਦੀ ਪੱਥਰੀ ਹੋਵੇ, ਸਭ ਇਲਾਜ ਫ੍ਰੀ ਕੀਤੇ ਜਾਂਦੇ ਹਨ। ਅੱਜ ਸਵੇਰ ਤੋਂ ਸੰਗਤ ਬਹੁਤ ਦੂਰੋਂ ਦੂਰੋਂ ਚੱਲ ਕੇ ਲਾਗੇ ਲਾਗੇ ਪਿੰਡਾਂ ਤੋਂ ਆਈ ਹੈ। ਕਰੀਬ 200 ਪਲੱਸ ਪੇਸ਼ੈਂਟ ਚੈੱਕਅਪ ਹੋ ਚੁੱਕੇ ਹਨ, ਜਿਹਨਾਂ ਵਿੱਚ ਬਾਕੀਆਂ ਦੇ ਪੇਸ਼ੈਂਟ ਕੱਲ੍ਹ ਨੂੰ ਜਲੰਧਰ ਵਿਖੇ ਕੀਤੇ ਜਾਣਗੇ। ਮੱਲੀ ਵੈਲਫੇਅਰ ਸੋਸਾਇਟੀ ਹਮੇਸ਼ਾ ਗਰੀਬ ਲੋਕਾਂ ਦੇ ਲਈ ਭਲੇ ਲਈ ਕੰਮ ਕਰਦੀ ਹੈ ਅਤੇ ਕਰਦੀ ਰਹੂਗੀ। ਮੱਲੀ ਵੈਲਫੇਅਰ ਸੋਸਾਇਟੀ ਵੱਲੋਂ ਜੋ ਇਹ ਕੈਂਪ ਲਗਾਇਆ ਜਾ ਰਿਹਾ ਹੈ, ਇਹ ਸਵਰਗੀ ਸ੍ਰੀ ਕਰਮਚੰਦ ਮੱਲੀ ਦੇ ਸਮਰਪਿਤ ਉਹਨਾਂ ਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ। ਇਸ ਵਿੱਚ ਲੋਕਾਂ ਦੀ ਭਲਾਈ ਲਈ ਜੋ ਵੀ ਕੰਮ ਹੋਇਆ, ਮੱਲੀ ਵੈਲਫੇਅਰ ਸੋਸਾਇਟੀ ਜ਼ਰੂਰ ਉਹ ਕਰੇਗੀ।